ਕਾਨੂੰਨ ਕਹਿੰਦਾ ਵੀ ਪਿੰਡ ਦੇ ਨੇੜੇ ਪੋਲਟਰੀ ਫਾਰਮ ਨਹੀਂ ਲੱਗ ਸਕਦਾ। ਇੱਥੇ ਪੋਲਟਰੀ ਫਾਰਮ ਨਾਲੋਂ ਵੀ ਕਿਤੇ ਭੈੜੀ, ਜਿਹਨੂੰ ਕੈਂਸਰ ਫੈਕਟਰੀ ਕਹਿੰਦੇ ਆ, ਆਹ ਪਿੰਡ ਦੇ ਵਿੱਚ ਲੱਗ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਰੇਤੇ ਦੀਆਂ ਟਰਾਲੀਆਂ ਭਰ ਕੇ ਝੰਡਿਆਂ ਦੇ ਨਾਲ ਲੋਕ ਇਸ ਪਿੰਡ ਦੇ ਚੌਂਕ ਦੇ ਵਿੱਚ ਬੈਠੇ ਨੇ। ਜਦੋਂ ਵੀ ਤੁਸੀਂ ਇਹ ਪਿੰਡ ਵਿੱਚ ਆਓਗੇ ਤਾਂ ਤੁਹਾਨੂੰ ਪਹਿਲਾਂ ਪੁਲਿਸ ਮਿਲੂਗੀ। ਇਸ ਕਰਕੇ ਇਹ ਲੋਕ ਆ ਜਿਹੜੇ ਕਾਫੀ ਰੋਸ ਦੇ ਵਿੱਚ ਆਏ ਨੇ।
ਜਦੋਂ ਤੱਕ ਇਹ ਉਹ ਉਧੇੜ ਕੇ ਚਾਰ ਦੀਵਾਰੀ ਜੀ ਲਿਜਾਂਦੇ ਨਹੀਂ, ਉਹ ਉਦੋਂ ਤੱਕ ਜਾਰੀ ਰਹਿਣਾ। ਸਰਕਾਰਾਂ ਚਾਹੇ ਪੁਲਿਸ ਲਾਉਣ, ਚਾਹੇ ਮਿਲਟਰੀ ਲਾਉਣ। ਮੁਸਤਕਾਬਾਦ ਜਿਹੜੀ ਲੱਗੀ ਹੋਈ ਹੈ, ਉਹ ਫੈਕਟਰੀ ਵਾਲਾ ਤਾਂ ਜਦੋਂ ਅਸੀਂ ਪੁੱਛਿਆ, ਉਹਨਾਂ ਨੇ ਇਹ ਗੱਲ ਦੱਸੀ ਆ ਵੀ ਜਿੰਨਾ ਉੱਥੇ ਗੰਦ ਆ, ਹਵਾੜ ਆਈ ਆ, ਧੀਆਂ ਜਿਹੜੀਆਂ ਪੇਕੀ ਆਉਣੋਂ ਹਟ ਗਈਆਂ। ਉਹ ਕਹਿੰਦੇ ਧੀਆਂ ਸਾਡੀਆਂ ਆ ਕੇ ਰਾਤ ਨਹੀਂ ਰਹਿੰਦੀਆਂ, ਉਹ 2 ਘੰਟੇ ਤੋਂ ਵੱਧ ਉਹ ਗੈਸ ਦੇ ਮੂਹਰੇ ਬਹਿ ਨਹੀਂ ਸਕਦੀਆਂ। ਸਾਡੇ ਤਾਂ ਨੱਕ ਮਰ ਗਏ ਤੇ ਸਾਡੇ ਨਾਲ ਇਹ ਹੋਣ ਜਾ ਰਹੀ ਹੈ। ਸਾਨੂੰ ਪਤਾ ਵੀ ਇੱਥੇ ਗੰਦ ਵਰਨਾ, ਮੱਖੀਆਂ ਆਉਣਗੀਆਂ, ਬਿਮਾਰੀਆਂ ਪੈਣਗੀਆਂ।
ਸਾਨੂੰ ਮਾਰ ਕੇ ਤਾਂ ਫੈਕਟਰੀ ਲਾ ਸਕਦੇ ਆ, ਪਰ ਅਸੀਂ ਜੀਂਦੇ ਜੀ ਫੈਕਟਰੀਆਂ ਲੱਗਣ ਨਹੀਂ ਦਿਆਂਗੇ।
ਇਹ ਪਿੰਡ ਆ ਜਿਹੜਾ ਤੁਹਾਡਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਸੀ, ਆਖਰ ਕੱਲ ਹੀ ਇਹ ਕਿਉਂ ਸਾਰਾ ਹੋਇਆ?
ਸਾਡਾ ਡਰ ਤਾਂ ਪੁਲਿਸ ਨੇ ਹੀ ਚੱਕਤਾ। ਅਸੀਂ ਡਰਦੇ ਹੀ ਨਹੀਂ। ਸਾਨੂੰ ਆਥਣ ਸਵੇਰ ਪੁਲਿਸ ਸਾਡੇ ਸਾਰੇ ਪਿੰਡ 'ਚ ਫਿਰਦੀ ਆ, ਪਰ ਅਸੀਂ ਪੁਲਿਸ ਤੋਂ ਡਰਦੇ ਨਹੀਂ ਹੈਗੇ। ਪਰ ਅਸੀਂ ਬੱਚਿਆਂ ਲਈ ਬਿਮਾਰੀਆਂ ਨਹੀਂ ਲੈ ਕੇ ਆਵਾਂਗੇ। ਸਾਨੂੰ ਮਰ ਜਾਣਾ ਮਨਜ਼ੂਰ ਆ, ਪਰ ਅਸੀਂ ਫੈਕਟਰੀ ਲੱਗਣ ਨਹੀਂ ਦਿਆਂਗੇ।
ਸਾਡੇ ਪਿੰਡ ਦਾ ਪਹਿਲਾ ਤੇ ਆਖਰੀ ਫੈਸਲਾ ਇਹ ਆ, ਜੇ ਪਲਾਟ ਚੱਲੂਗਾ ਤਾਂ ਸਾਡੇ ਪਿੰਡ ਦੀਆਂ ਮਾਈਆਂ, ਬੀਬੀਆਂ, ਭੈਣਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਦੀਆਂ ਲਾਸ਼ਾਂ ਤੋਂ ਗੁਜ਼ਰ ਕੇ ਚੱਲੂਗਾ, ਨਹੀਂ ਅਸੀਂ ਇਹ ਪਲਾਟ ਕਿਸੇ ਵੀ ਹੱਦ ਤੱਕ ਨਹੀਂ ਚੱਲਣ ਦਿਆਂਗੇ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਗਰਾਉਂ ਏਰੀਏ ਦਾ ਪਿੰਡ ਆ ਅਖਾੜਾ। ਵੈਸੇ ਤਾਂ ਇਹ ਪਿੰਡ ਲਗਾਤਾਰ ਕਈ ਸਾਲਾਂ ਤੋਂ ਚਰਚਾ ਦੇ ਵਿੱਚ ਆ, ਪਰ ਕੱਲ ਦੁਬਾਰਾ ਫੇਰ ਚਰਚਾ ਦੇ ਵਿੱਚ ਆਇਆ, ਕਿਉਂਕਿ ਇਹ ਪਿੰਡ ਦੇ ਵੱਲ ਨੂੰ ਜਿੰਨੇ ਰਸਤੇ ਜਾ ਰਹੇ ਸੀ, ਉਹ ਸਾਰਿਆਂ ਦੇ ਉੱਤੇ ਪੁਲਿਸ ਦੀਆਂ ਛਾਉਣੀਆਂ ਲੱਗੀਆਂ ਹੋਈਆਂ ਤੇ ਇਹ ਪਿੰਡ ਆ ਜਿਹੜਾ, ਇਹ ਵੀ ਕੱਲ ਦਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਇਆ। ਜਦੋਂ ਤੁਸੀਂ ਦੇਖੋਗੇ ਆਸੇ-ਪਾਸੇ ਤਾਂ ਇਸ ਪਿੰਡ ਦੇ ਲੋਕ ਨੇ ਜਿਹੜੇ ਉਹ ਰਸਤਾ ਜਾਮ ਕਰੀ ਬੈਠੇ ਨੇ, ਟਰੈਕਟਰ ਟਰਾਲੀਆਂ ਦੇ ਨਾਲ ਸਾਰਾ ਪਿੰਡ ਆ ਜਿਹੜਾ ਉਹ ਬਾਹਰ ਆਇਆ ਹੋਇਆ। ਮਸਲਾ ਕੀ ਆ? ਆਖਰ ਇਸ ਪਿੰਡ ਦੇ ਲੋਕਾਂ ਨੇ ਕਿਹੜਾ ਇਹੋ ਜਿਹਾ ਕ੍ਰਾਈਮ ਕਰਤਾ ਜੋ ਪੁਲਿਸ ਇਹਨਾਂ ਨੂੰ ਘਰਾਂ ਦੇ ਵਿੱਚੋਂ ਚੱਕਣ ਆਈ ਆ? ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਪ੍ਰਧਾਨ ਮਨਜੀਤ ਧਨੇਰ ਹੁਣੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਧਨੇਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਟਾਈਮ ਕੱਢਿਆ ਜੀ ਤੁਸੀਂ। ਪਹਿਲੀ ਗੱਲ ਮੈਂ ਇਹ ਜਾਣਨਾ ਚਾਹੂੰਗਾ, ਇਸ ਪਿੰਡ ਦੇ ਲੋਕਾਂ ਨੇ ਤੇ ਤੁਸੀਂ ਇਹੋ ਜਿਹਾ ਕਿਹੜਾ ਕ੍ਰਾਈਮ ਕੀਤਾ ਜਿਹੜਾ ਪੁਲਿਸ ਤੁਹਾਨੂੰ ਘਰਾਂ ਦੇ ਵਿੱਚੋਂ ਚੱਕ ਰਹੀ ਆ? ਮਹਿਲ ਕਲਾਂ ਤੱਕ ਪੁਲਿਸ ਦੀ ਨਫਰੀ ਖੜੀ ਹੈ, ਇਸ ਪਿੰਡ ਦੇ ਤੱਕ ਪੁਲਿਸ ਦੀ ਨਫਰੀ ਖੜੀ ਹੈ, ਕਿਉਂ ਐਦਾਂ?
ਦੇਖੋ, ਅਸੀਂ ਕ੍ਰਾਈਮ ਕੀਤਾ ਨਹੀਂ, ਅਸੀਂ ਕ੍ਰਾਈਮ ਕਰਨ ਤੋਂ ਰੋਕ ਰਹੇ ਹਾਂ ਸਰਕਾਰ ਨੂੰ। ਸਰਕਾਰ ਕਹਿੰਦੀ ਹੈ ਸਾਨੂੰ ਕ੍ਰਾਈਮ ਕਰਨ ਤੋਂ ਨਾ ਰੋਕੋ। ਜੇ ਇੱਕ ਪੋਲਟਰੀ ਫਾਰਮ ਵੀ ਪਿੰਡ ਦੇ ਨੇੜੇ ਲੱਗਣਾ ਹੋਵੇ, ਉਹਦੇ ਵਾਸਤੇ ਵੀ ਮਤਲਬ ਜ਼ਰੂਰੀ ਕਾਨੂੰਨ ਹੈ। ਕਾਨੂੰਨ ਕਹਿੰਦਾ ਵੀ ਪਿੰਡ ਦੇ ਨੇੜੇ ਪੋਲਟਰੀ ਫਾਰਮ ਨਹੀਂ ਲੱਗ ਸਕਦਾ। ਇੱਥੇ ਪੋਲਟਰੀ ਫਾਰਮ ਨਾਲੋਂ ਵੀ ਕਿਤੇ ਭੈੜੀ, ਜਿਹਨੂੰ ਕੈਂਸਰ ਫੈਕਟਰੀ ਕਹਿੰਦੇ ਆ, ਆਹ ਪਿੰਡ ਦੇ ਵਿੱਚ ਲੱਗ ਰਹੀ ਹੈ। ਬਾਗਲਾ ਮਾਰਿਆ ਹੋਇਆ ਉਹਨਾਂ ਦਾ। ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਕੈਂਸਰ ਫੈਕਟਰੀ ਹੈ, ਉਸੇ ਦਿਨ ਤੋਂ ਸੰਘਰਸ਼ ਜਾਰੀ ਹੈ। ਉਹ ਸੰਘਰਸ਼ ਜਦੋਂ ਤੱਕ ਇਹ ਉਹ ਉਧੇੜ ਕੇ ਚਾਰ ਦੀਵਾਰੀ ਜੀ ਲਿਜਾਂਦੇ ਨਹੀਂ, ਉਹ ਉਦੋਂ ਤੱਕ ਜਾਰੀ ਰਹਿਣਾ। ਸਰਕਾਰਾਂ ਚਾਹੇ ਪੁਲਿਸ ਲਾਉਣ, ਚਾਹੇ ਮਿਲਟਰੀ ਲਾਉਣ, ਤੇ ਲੋਕਾਂ ਵਾਲੇ ਜਿਹੜੇ ਬੰਬ ਹੈ ਦਿਲਾਂ ਦੇ ਵਿੱਚ, ਉਹਨਾਂ ਤੋਂ ਮਤਲਬ ਲੋਕਾਂ ਨੂੰ ਹਰਾ ਨਹੀਂ ਸਕਦੀਆਂ, ਲੋਕ ਜਿੱਤਣਗੇ।
ਜੀ, ਜਿਵੇਂ ਆਪਾਂ ਕਹਿੰਦੇ ਨਾ ਵੀ ਸਰਕਾਰ ਆ, ਪੁਲਿਸ ਆ, ਇਹ ਸਾਡੀ ਰੱਖਿਆ ਲਈ ਹੁੰਦੇ ਆ, ਪਰ ਇਹਨਾਂ ਨੇ ਇਦਾਂ ਦਾ ਕਦਮ ਕਿਉਂ ਚੱਕਿਆ ਕਿ ਕੈਂਸਰ ਫੈਕਟਰੀ ਜਿਹਨੂੰ ਤੁਸੀਂ ਕਹਿ ਰਹੇ ਹੋ ਜਮਾਂ ਘਰਾਂ ਦੇ ਨੇੜੇ ਲਾਈ? ਕਾਰਨ ਕੀ ਲੱਗਦਾ ਇਹਦਾ?
ਦੇਖੋ, ਕਾਰਨ ਇਹਦਾ ਸਾਫ਼ ਲੱਗਦਾ, ਬਾਬਾ ਨਾਨਕ ਦੱਸ ਕੇ ਗਿਆ ਹੋਇਆ ਸਾਨੂੰ। ਇਹਨਾਂ ਲੋਕਾਂ ਨੇ ਅਸਲ 'ਚ ਬਾਬਾ ਨਾਨਕ ਸਾਡੇ ਤੋਂ ਦੂਰ ਕਰਤਾ। ਬਾਬਾ ਨਾਨਕ ਸਾਡੇ ਕਿਰਤੀਆਂ ਦੇ ਹੱਕ 'ਚ ਖੜਿਆ ਸੀ, ਮਲਕ ਭਾਗੋਂ ਦੇ ਖਿਲਾਫ ਖੜਾ ਸੀ। ਅੱਜ ਜਿਹੜੇ ਇਹ ਨੇ, ਜਿਹੜੇ ਕਹਿੰਦੇ ਮਤਲਬ ਸਰਕਾਰਾਂ ਤੁਹਾਡੀਆਂ ਹੁੰਦੀਆਂ ਜਾਂ ਫੌਜ ਪੁਲਿਸ ਸਾਡੀ ਨਹੀਂ ਹੈ, ਇਹ ਮਲਕ ਭਾਗੋਆਂ ਦੀ ਹੈ। ਅੱਜ ਮਲਕ ਭਾਗੋਆਂ ਦੀ ਰਾਖੀ ਕਰ ਰਹੀ ਹੈ। ਇਹੀ ਮਲਕ ਭਾਗੋ ਜਿਹੜਾ ਮਤਲਬ ਕਰੋੜਾਂ ਰੁਪਈਆ ਕਰਜ਼ਾ ਲੈ ਕੇ, ਜਿਹਦੇ ਚੋਂ ਅੱਧੀ ਸਬਸਿਡੀ ਹੈ, ਉਸ ਲਾਲਚ ਨਾਲ ਸਾਡੇ ਲੋਕਾਂ ਨੂੰ ਤਾਂ ਬਿਮਾਰੀਆਂ ਵੰਡੂਗਾ ਤੇ ਪੁਲਿਸ ਤੇ ਫੌਜ ਤੇ ਸਰਕਾਰ ਉਹਨਾਂ ਦੇ ਹੱਕ 'ਚ ਖੜੀ ਹੈ, ਸਾਡੀ ਤਾਂ ਹੈ ਹੀ ਨਹੀਂ ਉਹ।
ਮੈਂ ਇੱਕ ਹੋਰ ਜਾਣਨੀ ਚਾਹੂੰਗਾ ਗੱਲ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਇਸ ਫੈਕਟਰੀ ਦੀ ਉਵੇਂ ਪੂਰੀ ਡਿਟੇਲ ਨਹੀਂ ਪਤਾ, ਤੁਹਾਨੂੰ ਪਤਾ, ਤੁਸੀਂ ਲਗਾਤਾਰ ਮੈਨੂੰ ਲੱਗਦਾ ਸਾਲ ਹੀ ਹੋ ਗਿਆ ਨਾ, ਵੱਧ ਭਾਵੇਂ ਹੋ ਗਿਆ ਵੀ ਤੁਸੀਂ ਲਗਾਤਾਰ ਇਸ ਤੇ ਸੰਘਰਸ਼ ਕਰ ਰਹੇ ਹੋ। ਮੈਂ ਚਾਹੁੰਦਾ ਜਿਨ੍ਹਾਂ ਨੂੰ ਹਲੇ ਨਹੀਂ ਪਤਾ ਇਸ ਫੈਕਟਰੀ ਬਾਰੇ, ਥੋੜੀ ਜਿਹੀ ਡਿਟੇਲ ਜ਼ਰੂਰ ਦਿਓ ਵੀ ਇਹ ਫੈਕਟਰੀ ਕਿਉਂ ਤੇ ਕਿਵੇਂ ਕਿਵੇਂ ਕੀ ਕੀ ਇਹਦੇ ਵਿੱਚ ਹੋਣਾ ਹੈ।
ਦੇਖੋ, ਕਹਿੰਦੇ ਜਿਹੜਾ ਕੁਛ ਆ, ਇਹ ਕੁਛ ਕਹੀ ਜਾਣੇ, ਕਹਿੰਦੇ ਵੀ ਅਸੀਂ ਗੈਸ ਤਿਆਰ ਕਰਨੀ ਹੈ ਇੱਥੋਂ, ਜਿਹੜੀ ਮਤਲਬ ਚੁੱਲ੍ਹਿਆਂ 'ਚ ਗੈਸ ਚੱਲਦੀ ਉਹ ਤਿਆਰ ਕਰਨੀ ਆ। ਪਰ ਉਹ ਗੈਸ ਤਿਆਰ ਕਿਵੇਂ ਹੋਣੀ ਆ? ਉਹੀ ਜਿਹੜਾ ਪਰਾਲੀ ਹੈ ਜਾਂ ਗੋਹਾ ਜਾਂ ਉਹਦੇ ਵਿੱਚ ਕੈਮੀਕਲ ਜਿਹੜੀ ਮੁਸਤਕਾਬਾਦ ਲੱਗੀ ਆ, ਇਹ ਜਿਹੜੀ ਇਹ ਪਹਿਲਾਂ ਲਾਰੇ ਲੱਪੇ ਲਾਉਣਗੇ, ਮਹੀਨਾ ਖੰਡ ਚਲਾ ਸਕਦੇ ਆ ਵਧੀਆ, ਮੁਸਤਕਾਬਾਦ ਜਿਹੜੀ ਲੱਗੀ ਹੋਈ ਆ ਉਹ ਫੈਕਟਰੀ ਆ ਤਾਂ ਜਦੋਂ ਅਸੀਂ ਪੁੱਛਿਆ, ਉਹਨਾਂ ਨੇ ਇਹ ਗੱਲ ਦੱਸੀ ਆ ਵੀ ਜਿੰਨਾ ਉੱਥੇ ਗੰਦ ਆ, ਹਵਾੜ ਆਈ ਆ, ਧੀਆਂ ਜਿਹੜੀਆਂ ਪੇਕੀ ਆਉਣੋਂ ਹਟ ਗਈਆਂ। ਉਹ ਕਹਿੰਦੇ ਧੀਆਂ ਸਾਡੀਆਂ ਆ ਕੇ ਰਾਤ ਨਹੀਂ ਰਹਿੰਦੀਆਂ, ਉਹ 2 ਘੰਟੇ ਤੋਂ ਵੱਧ ਉਹ ਗੈਸ ਦੇ ਮੂਹਰੇ ਬਹਿ ਨਹੀਂ ਸਕਦੀਆਂ। ਸਾਡੇ ਤਾਂ ਨੱਕ ਮਰ ਗਏ ਤੇ ਸਾਡੇ ਨਾਲ ਇਹ ਹੋਣ ਜਾ ਰਹੀ ਹੈ। ਸਾਨੂੰ ਪਤਾ ਵੀ ਇੱਥੇ ਗੰਦ ਵਰਨਾ, ਮੱਖੀਆਂ ਆਉਣਗੀਆਂ, ਬਿਮਾਰੀਆਂ ਪੈਣਗੀਆਂ। ਸਰਕਾਰ ਨੇ ਤਾਂ ਸ਼ਰਮ ਨਹੀਂ ਮੰਨੀ, ਪਰ ਲੋਕਾਂ ਨੇ ਤਾਂ ਮੰਨੀ ਆ ਨਾ। ਅਣਖ ਵਾਲੇ ਆ, ਗੈਰਤ ਵਾਲੇ ਆ ਲੋਕ ਲੜਦੇ ਵੀ ਸਾਡੇ ਇੱਥੋਂ ਫੈਕਟਰੀ ਚੱਕ ਕੇ ਲੈ ਜਾਓ, ਸਾਨੂੰ ਲੋੜ ਨਹੀਂ ਇਹਦੀ। ਸਰਕਾਰ ਫਿਰ ਮਤਲਬ ਲੋਕਾਂ ਦੀ ਕਿਵੇਂ ਹੋ ਗਈ? ਸਰਕਾਰ ਲੋਕਾਂ ਦੀ ਆ।
ਇੱਕ ਵਾਰੀ ਤੇ ਇਹ ਵੀ ਖਬਰ ਆ ਰਹੀ ਸੀ ਕਿ ਫੈਕਟਰੀ ਦਾ ਫੈਸਲਾ ਹੋ ਗਿਆ ਕਿ ਚੱਕੀ ਜਾਊਗੀ ਫੈਕਟਰੀ, ਇਦਾਂ ਦੀਆਂ ਖਬਰਾਂ ਵੀ ਆ ਰਹੀਆਂ ਸੀ। ਕੀ ਲੱਗਦਾ ਕਿਉਂ ਨਹੀਂ ਫਿਰ ਦੁਬਾਰਾ ਚੱਕੀ ਜਾ ਰਹੀ? ਫਿਰ ਉਵੇਂ ਸਰਕਾਰ ਉਸੇ ਤਰੀਕੇ ਨਾਲ ਹੀ ਅੱਗੇ ਆ ਰਹੀ ਆ।
ਦੇਖੋ, ਸਰਕਾਰ ਜਰਕਾ ਕੇ ਦੇਖਦੀ ਹੁੰਦੀ ਆ, ਲਾਲਚ ਦਿੰਦੀ ਹੁੰਦੀ ਆ, ਸਾਰਾ ਕੁਝ ਕਰ ਲਈ ਆ, ਪਰ ਆ ਜਿਹੜਾ ਮਤਲਬ ਅਖਾੜਾ ਪਿੰਡ ਹੈ, ਇਹਦੇ ਤੇ ਸਰਕਾਰ ਦੀ ਕੋਈ ਦਵਾਈ ਲਾਗੂ ਨਹੀਂ ਹੋਈ। ਬੜੀਆਂ ਪੈਨਸਲੀਨਾਂ ਲਾ ਕੇ ਦੇਖੀਆਂ ਉਹਨੇ, ਇਹਨਾਂ ਦਾ ਥਵਾਕ ਤੋੜਨ ਵਾਸਤੇ, ਜਥੇਬੰਦੀਆਂ ਨੂੰ ਖੰਡਾਉਣ ਵਾਸਤੇ ਬਹੁਤ ਜ਼ੋਰ ਲਾਇਆ। ਇਹ ਸਾਰੀਆਂ ਮਤਲਬ ਲੜਾਈਆਂ ਨੂੰ ਜਿੱਤ ਚੁੱਕੇ ਲੋਕ ਆ ਤੇ ਉਹਦੇ 'ਚ ਉਹ ਬਾਰ-ਬਾਰ ਅਜਮਾਈ ਕਰਕੇ ਦੇਖਦੇ ਨੇ, ਅਜੇ ਹੋਰ ਦੇਖ ਲੈਣ, ਪਰ ਐਲਾਨ ਕਰਨਾ ਬਾਕੀ ਆ, ਜੰਗ ਸਾਡੀ ਜਿੱਤੀ ਹੋਈ।
ਇਸ ਪਿੰਡ ਦੇ ਨੌਜਵਾਨ ਵੀ ਨੇ ਵੀਰ ਆਪਣੇ ਨਾਲ, ਕਾਫੀ ਲੰਮੇ ਸਮੇਂ ਤੋਂ ਇੱਥੇ ਨੇ ਉਹ, ਆਪਾਂ ਇਹਨਾਂ ਨਾਲ ਗੱਲਬਾਤ ਕਰੀਏ। ਕੱਲ ਬਈ ਇਹ ਪਿੰਡ ਆ ਜਿਹੜਾ ਤੁਹਾਡਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਸੀ, ਆਖਰ ਕੱਲ ਹੀ ਇਹ ਕਿਉਂ ਸਾਰਾ ਹੋਇਆ, ਕਾਰਨ ਕੀ ਬਣਿਆ? ਕੱਲ ਇਹੋ ਜਿਹੀ ਕਿਹੜੀ ਘਟਨਾ ਵਾਪਰੀ ਜਿਹੜਾ ਪੁਲਿਸ ਨੇ ਸਾਰੇ ਪਿੰਡ ਨੂੰ ਹੀ ਸੀਲ ਕਰਤਾ?
ਜਦੋਂ ਵੀ ਸਾਡੀ ਹਾਈ ਕੋਰਟ ਦੇ ਵਿੱਚ ਤਰੀਕ ਆਉਂਦੀ ਆ, ਜੋ ਇਹ ਕਾਰਪੋਰੇਟ ਘਰਾਣੇ ਵੱਡੇ ਪਲਾਟ ਪਿੰਡਾਂ ਦੇ ਵਿੱਚ ਥੋਪਣ ਲੱਗੇ ਹਨ, ਜੋ ਪਿੰਡਾਂ ਦੀਆਂ ਪੰਚਾਇਤਾਂ ਤੋਂ ਜਾਂ ਪਿੰਡਾਂ ਦੇ ਲੋਕਾਂ ਤੋਂ ਬਿਨਾਂ ਮਨਜ਼ੂਰੀ ਲਈ ਲਾਏ ਜਾ ਰਹੇ ਹਨ, ਉਹਨਾਂ ਦੀ ਲੜਾਈ ਅਸੀਂ ਸ਼ਾਂਤਮਈ ਢੰਗ ਨਾਲ ਲੜ ਰਹੇ ਹਾਂ। ਪਰ ਜਦੋਂ ਵੀ ਹਾਈ ਕੋਰਟ ਦੇ ਵਿੱਚ ਤਰੀਕ ਆਉਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਇਹੋ ਜਿਹੇ ਹੱਥਕੰਡੇ ਅਪਣਾਉਂਦਾ, ਜਿਹਦੇ ਲਈ ਸਾਨੂੰ ਸੜਕਾਂ ਰੋਡ ਜਾਮ ਕਰਨੇ ਪੈਂਦੇ ਆ। ਸਾਡਾ ਨਗਰ ਪੂਰਾ ਇਕਜੁੱਟ ਹੋ ਕੇ 30 ਅਪ੍ਰੈਲ ਤੋਂ ਸ਼ਾਂਤਮਈ ਧਰਨੇ ਤੇ ਬੈਠਾ ਵੀ ਅਸੀਂ ਕਿਸੇ ਵੀ ਹੱਦ ਤੱਕ ਇਹ ਫੈਕਟਰੀ ਜਿਹੜੀ ਖਾੜੇ ਪਿੰਡ ਦੀ ਹੋਂਦ ਵਿੱਚ ਨਹੀਂ ਲੱਗਣ ਦੇਵਾਂਗੇ। ਪਰ ਪ੍ਰਸ਼ਾਸਨ ਬਾਰ-ਬਾਰ ਇਹੋ ਜਿਹੀਆਂ ਜ਼ੋਰ ਅਜ਼ਮਾਈਆਂ ਕਰਾ ਕੇ ਇਹ ਪਲਾਟ ਧੱਕੇ ਨਾਲ ਸਾਡੇ ਪਿੰਡ ਦੇ ਵਿੱਚ ਲਗਾ ਕੇ ਸਾਨੂੰ ਕੈਂਸਰ ਫੈਕਟਰੀ ਦੇ ਨਾਲ ਜੋੜਨਾ ਚਾਹੁੰਦਾ ਵਾ। ਸਾਡੇ ਪਿੰਡ ਦਾ ਪਹਿਲਾ ਤੇ ਆਖਰੀ ਫੈਸਲਾ ਇਹ ਆ, ਜੇ ਪਲਾਟ ਚੱਲੂਗਾ ਤਾਂ ਸਾਡੇ ਪਿੰਡ ਦੀਆਂ ਮਾਈਆਂ, ਬੀਬੀਆਂ, ਭੈਣਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਦੀਆਂ ਲਾਸ਼ਾਂ ਤੋਂ ਗੁਜ਼ਰ ਕੇ ਚੱਲੂਗਾ, ਨਹੀਂ ਅਸੀਂ ਇਹ ਪਲਾਟ ਕਿਸੇ ਵੀ ਹੱਦ ਤੱਕ ਨਹੀਂ ਚੱਲਣ ਦਿਆਂਗੇ।
ਕੀ ਸਾਰਾ ਪਿੰਡ ਸਹਿਮਤ ਹੈ ਇਸ ਗੱਲ ਨਾਲ?
ਬਿਲਕੁਲ ਜੀ, ਇਸ ਦੀ ਮਿਸਾਲ ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਵੀ ਦਿੱਤੀ ਆ ਤੇ ਪਹਿਲਾਂ ਲੋਕ ਸਭਾ ਚੋਣਾਂ ਦੇ ਵਿੱਚ ਪੂਰਨ ਤੌਰ ਤੇ ਬਾਈਕਾਟ ਕਰਕੇ 0% ਵੋਟ ਦੇ ਆਧਾਰ ਤੇ ਦਿੱਤੀ ਆ ਵੀ ਸਾਡਾ ਪੂਰਨ ਤੌਰ ਤੇ ਪਿੰਡ ਆ ਜਿਹੜਾ ਉਹ ਇੱਕ ਨੱਕੇ ਵਿੱਚੋਂ ਲੰਘਿਆ ਹੋਇਆ ਤੇ ਫੈਕਟਰੀ ਦੇ ਪੂਰਾ ਵਿਰੋਧ ਦੇ ਵਿੱਚ ਆ, ਕਿਸੇ ਵੀ ਹੱਦ ਤੱਕ ਇਹ ਫੈਕਟਰੀ ਨਹੀਂ ਚੱਲਣ ਦਿਆਂਗੇ।
ਬੱਚਾ ਬੱਚਾ ਚੋਕ ਦਿਆਂਗੇ,
ਕੈਂਸਰ ਫੈਕਟਰੀ ਰੋਕ ਦਿਆਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਪਿੰਡ ਵਾਲੇ ਬੈਠੇ ਨੇ, ਪਿੰਡ ਵਾਲਿਆਂ ਦੇ ਵਿੱਚ ਕਾਫੀ ਰੋਸ ਆ ਇਸ ਮਾਮਲੇ ਦੇ ਵਿੱਚ। ਮਾਤਾ ਜੀ, ਇਸ ਪਿੰਡ ਦੇ ਵਿੱਚ ਜਿਹੜੀ ਫੈਕਟਰੀ ਲੱਗ ਰਹੀ ਆ ਨਾ, ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਤੁਹਾਨੂੰ ਘਰਾਂ ਦੇ ਵਿੱਚ ਡੱਕ ਰਿਹਾ, ਕਿਉਂ ਲੱਗਦਾ ਕਿ ਪੁਲਿਸ ਤੁਹਾਡੀ ਗੱਲ ਨਹੀਂ ਸੁਣ ਰਹੇ, ਉਹਨਾਂ ਦੀ ਸੁਣ ਰਹੇ ਨੇ?
ਹਾਂਜੀ, ਉਹਨਾਂ ਦੀ ਸੁਣ ਰਹੇ ਆ। ਇਸੇ ਕਰਕੇ ਅਸੀਂ ਇਹ ਗੰਦੀ ਫੈਕਟਰੀ ਨਹੀਂ ਲੱਗਣ ਦਿਆਂਗੇ। ਸਾਡੇ ਨਾਲ ਜੋ ਕੁਝ ਵੀ ਮਰਜ਼ੀ ਹੋ ਜੇ, ਸਾਡੇ ਉੱਤੋਂ ਦੀ ਗੱਡੀਆਂ ਲੰਘਾਉਣਗੇ, ਸਾਨੂੰ ਮਾਰ ਕੇ ਤਾਂ ਫੈਕਟਰੀ ਲਾ ਸਕਦੇ ਆ, ਪਰ ਅਸੀਂ ਜੀਂਦੇ ਜੀ ਫੈਕਟਰੀਆਂ ਲੱਗਣ ਨਹੀਂ ਦਿਆਂਗੇ। ਅਸੀਂ ਆਪਦੇ ਬੱਚਿਆਂ ਲਈ, ਆਪਦੇ ਭਵਿੱਖ ਲਈ ਇਹ ਬਿਮਾਰੀਆਂ ਨਹੀਂ ਆਉਣ ਦਿਆਂਗੇ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇਸ ਧਰਨੇ ਤੇ ਬੈਠਿਆਂ ਨੂੰ ਜਿਹੜਾ ਫੈਕਟਰੀ ਦੇ ਖਿਲਾਫ ਲੱਗਿਆ?
ਇਹ ਸਾਡੇ 11 ਮਹੀਨੇ ਹੋ ਚੁੱਕੇ ਆ।
ਯਾਨੀ ਸਾਲ ਹੋ ਹੀ ਗਿਆ ਹਨਾ?
ਹਾਂਜੀ, ਸਾਲ ਹੋ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ ਵੀ ਹਾਂ ਇਹ ਫੈਕਟਰੀ ਸਾਡੇ ਲਈ ਠੀਕ ਨਹੀਂ ਹੈਗੀ?
ਇਹ ਪਹਿਲਾਂ ਇਹਨਾਂ ਨੇ ਚਾਲਾਂ ਖੇਲੀਆਂ ਵੀ ਅਸੀਂ ਇੱਥੇ ਚਾਰ ਵਾਲੀ ਬਣਾਉਣੀ ਹੈ ਜਾਂ ਕੁਝ ਵੀ ਬਣਾਉਣਾ ਵਾ, ਪਰ ਉਹਨਾਂ ਨੇ ਨਹੀਂ ਬਣਾਈ। ਜਦੋਂ ਸਾਨੂੰ ਇਹ ਬਣਾਉਣ ਲੱਗੇ ਸਾਨੂੰ ਉਸੇ ਟਾਈਮ ਹੀ ਪਤਾ ਲੱਗਿਆ, ਉਸੇ ਟਾਈਮ ਹੀ ਅਸੀਂ ਧਰਨਾ ਲਾ ਲਿਆ।
ਜੀ ਮਾਤਾ, ਹੁਣ ਦੇਖਦੇ ਆ ਨਾ ਆਸੇ-ਪਾਸੇ ਬਹੁਤ ਜ਼ਿਆਦਾ ਪੁਲਿਸ ਆ, ਸਾਰਾ ਪਿੰਡ ਤੁਹਾਡਾ ਪੁਲਿਸ ਨਾਲ ਭਰਿਆ ਪਿਆ ਤੇ ਪੁਲਿਸ ਚੱਕ ਕੇ ਜੇਲ੍ਹਾਂ ਦੇ ਵਿੱਚ ਵੀ ਸਿੱਟ ਸਕਦੀ ਆ, ਲਾਠੀ ਚਾਰਜ ਵੀ ਕਰ ਸਕਦੀ ਆ, ਤਾਂ ਕਿਵੇਂ ਕੋਈ ਡਰ ਨਹੀਂ ਲੱਗਦਾ ਇਦਾਂ ਦਾ ਵੀ ਸਾਡੇ ਨਾਲ ਧੱਕਾ ਵੀ ਕਰ ਸਕਦੀ ਆ ਪੁਲਿਸ?
ਨਹੀਂ, ਅਸੀਂ ਬਿਲਕੁਲ ਨਹੀਂ ਡਰਦੇ। ਸਾਡਾ ਡਰ ਤਾਂ ਪੁਲਿਸ ਨੇ ਹੀ ਚੱਕਤਾ।
ਕਿਵੇਂ?
ਅਸੀਂ ਡਰਦੇ ਹੀ ਨਹੀਂ, ਸਾਨੂੰ ਆਥਣ ਸਵੇਰ ਪੁਲਿਸ ਸਾਡੇ ਸਾਰੇ ਪਿੰਡ 'ਚ ਫਿਰਦੀ ਆ, ਪਰ ਅਸੀਂ ਪੁਲਿਸ ਤੋਂ ਡਰਦੇ ਨਹੀਂ ਹੈਗੇ। ਪਰ ਅਸੀਂ ਬੱਚਿਆਂ ਲਈ ਬਿਮਾਰੀਆਂ ਨਹੀਂ ਲੈ ਕੇ ਆਵਾਂਗੇ। ਸਾਨੂੰ ਮਰ ਜਾਣਾ ਮਨਜ਼ੂਰ ਆ, ਪਰ ਅਸੀਂ ਫੈਕਟਰੀ ਲੱਗਣ ਨਹੀਂ ਦਿਆਂਗੇ।
ਤੁਸੀਂ ਇਕੱਠ ਦੇਖ ਕੇ ਦੇਖ ਸਕਦੇ ਹੋ ਵੀ ਇਹ ਕੱਲਾ ਬੀਬੀਆਂ ਦਾ ਤੇ ਵੀਰਾਂ ਦਾ ਇਕੱਠ ਇੰਨਾ ਜ਼ਿਆਦਾ ਆ ਕਿ ਸਾਰਾ ਪਿੰਡ ਇਸ ਗੱਲ ਦੇ ਨਾਲ ਸਹਿਮਤ ਆ ਵੀ ਅਸੀਂ ਕੈਂਸਰ ਫੈਕਟਰੀ ਅਸੀਂ ਲੱਗਣ ਨਹੀਂ ਦੇਣੀ ਹੈਗੀ। ਅਸੀਂ ਪੂਰੀ ਤਰ੍ਹਾਂ ਤਿਆਰ ਆ, ਭਾਵੇਂ ਸਾਨੂੰ ਜੇਲ੍ਹਾਂ 'ਚ ਸੱਟ ਦੇਣ, ਚਾਹੇ ਸਾਨੂੰ ਮਾਰ ਦੇਣ, ਅਸੀਂ ਇੱਥੇ ਡਟ ਕੇ ਵਿਰੋਧ ਕਰਾਂਗੇ।
ਜਦੋਂ ਆਪਾਂ ਕਹਿੰਦੇ ਨਾ ਵੀ ਪਿੰਡ ਦੀ ਪੰਚਾਇਤ ਜਿੱਧਰ ਹੋਵੇ ਤਾਂ ਸਾਰਿਆਂ ਨੂੰ ਉੱਧਰ ਹੋਣਾ ਪੈਂਦਾ ਹਨਾ, ਸਾਰਾ ਪਿੰਡ ਇੱਕ ਪਾਸੇ, ਇਕੱਲੀ ਪੰਚਾਇਤ ਹੀ ਨਹੀਂ, ਸਾਰਾ ਪਿੰਡ ਹੀ ਇੱਕ ਪਾਸੇ ਆ। ਪਰ ਪੁਲਿਸ ਦੇਖਦੇ ਆ, ਕੱਲ ਮੈਂ ਦਿੱਲੀ ਤੋਂ ਆ ਰਿਹਾ ਸੀਗਾ, ਮਹਿਲ ਕਲਾਂ ਦਾ ਏਰੀਆ ਸਾਰਾ ਜਦੋਂ ਨਾ ਉੱਥੇ ਪੁਲਿਸ ਖੜੀ, ਜਗਰਾਉਂ ਪੁਲਿਸ ਖੜੀ, ਸਾਰੇ ਪਿੰਡਾਂ 'ਚ ਪੁਲਿਸ ਖੜੀ। ਪੁਲਿਸ ਇੰਨੀ ਤੁਹਾਡੇ ਖਿਲਾਫ ਕਿਉਂ ਆ?
ਅਸੀਂ ਪੂਰਾ ਡਟ ਕੇ ਵਿਰੋਧ ਕਰਦੇ ਹਾਂ। ਸਾਰੇ ਨਾਕੇ ਤੋੜ ਕੇ ਸਾਰੇ ਵੀਰ ਇੱਥੇ ਪਹੁੰਚੇ ਹੈਗੇ, ਅਸੀਂ ਉਹਨਾਂ ਦਾ ਬਹੁਤ ਦਿਲੋਂ ਤਹਿ ਧੰਨਵਾਦ ਕਰਦੇ ਹੈਗੇ।
ਤੇ ਪਿੰਡ ਦੀ ਪੰਚਾਇਤ ਹੈ ਜਿਹੜੀ, ਉਹ ਸਾਡੇ ਮੋਰਚੇ ਦੇ ਨਾਲ ਪੂਰਾ ਡਟ ਕੇ ਖੜੀ ਹੈਗੀ।
ਮਤਲਬ ਮੈਂ ਕੱਲ ਵਾਲਾ ਵਾਕਿਆ ਜਾਣਨਾ ਚਾਹੁੰਦਾ, ਕਿਉਂਕਿ ਅਸੀਂ ਤਾਂ ਸਿਰਫ ਖਬਰਾਂ 'ਚ ਦੇਖਿਆ ਨਾ, ਇੱਥੇ ਆ ਕੇ ਨਹੀਂ ਦੇਖ ਸਕੇ। ਕੀ ਕੀ ਕੱਲ ਹੋਇਆ, ਮੈਨੂੰ ਜ਼ਰੂਰ ਦੱਸੋ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਕੀ ਚੱਲਦਾ ਰਿਹਾ?
ਕੁਛ ਨਹੀਂ ਚੱਲਦਾ ਰਿਹਾ। ਪੁਲਿਸ ਸਾਡੇ ਅੱਗੇ ਹੀ ਨਹੀਂ ਆਉਂਦੀ, ਪੁਲਿਸ ਸਾਡੇ ਨੇੜੇ ਹੀ ਨਹੀਂ ਆਉਂਦੀ। ਉਹ ਵੀ ਉਤਲੀਆਂ ਸਰਕਾਰਾਂ, ਚਲੋ ਉਹਨਾਂ ਦੀ ਵੀ ਡਿਊਟੀ ਆ, ਉਹਨਾਂ ਨੇ ਡਿਊਟੀ ਦੇਣੀ ਆ, ਪਰ ਅਸੀਂ ਡਟੇ ਹੋਏ ਆ, ਕੱਲ ਦੇ ਡਟੇ ਬੈਠੇ ਆ। ਜਿੰਨਾ ਚਿਰ ਕੋਈ ਐਲਾਨ ਨਹੀਂ ਹੁੰਦਾ, ਐਸੇ ਤਰ੍ਹਾਂ ਹੀ ਅਸੀਂ ਡਟੇ ਰਵਾਂਗੇ।
ਚਾਹੇ ਬੰਦਿਆਂ ਨੂੰ ਘਰਾਂ ਦੇ ਵਿੱਚ ਵੀ ਤਾੜਤਾ ਸੀ ਕੁਝ ਬੰਦਿਆਂ ਨੂੰ।
ਹਾਂਜੀ, ਨਹੀਂ, ਸਾਡੇ ਪਿੰਡ ਨਹੀਂ ਤਾੜਿਆ। ਸਾਡੇ ਜਿਹੜੇ ਵੱਡੇ ਆਗੂ ਆ, ਜਿਵੇਂ ਜਗਰਾਉਂ, ਡੇੜਕੀ, ਜਿਨ੍ਹਾਂ ਨੇ ਉੱਥੇ ਪਹੁੰਚਣਾ ਸੀ, ਪਰ ਉਹ ਵੀ ਧਨੇਰ ਸਾਹਿਬ ਦੇ ਸ਼ਾਬਾਸ਼, ਜਿਨ੍ਹਾਂ ਨੇ ਛੁਡਵਾਏ। ਸ਼ਾਮ ਤੱਕ ਸਾਡੇ ਕੋਲੇ ਸਾਰੇ ਪਹੁੰਚ ਗਏ ਆ, ਪਰ ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਸਾਡੇ 'ਚ ਪਹੁੰਚਿਆ, ਰਾਤ ਦੇ ਹੀ ਸਾਡੇ ਕੋਲ ਬੈਠੇ ਆ ਉਹ। ਪਰ ਜਿੰਨਾ ਚਿਰ ਸਾਡਾ ਧਰਨਾ ਨਹੀਂ, ਇਹ ਫੈਕਟਰੀ ਨਹੀਂ ਚੱਕੀ ਜਾਊਗੀ, ਅਸੀਂ ਇਸੇ ਤਰ੍ਹਾਂ ਹੀ ਧਰਨੇ ਤੇ ਬੈਠਾਂਗੇ। ਅਸੀਂ ਦਿਨ ਰਾਤ, ਅਸੀਂ ਰਾਤ ਵੀ ਬੀਬੀਆਂ ਇੱਥੇ ਹੀ ਰਹੀਆਂ। ਅਸੀਂ ਰਾਤ ਨੂੰ ਵੀ ਨਹੀਂ ਡਰਦੀਆਂ। ਸਾਨੂੰ ਪੁਲਿਸ ਡਰਾਉਂਦੀ ਸੀ ਵੀ ਹਾਂ ਠੀਕ ਹੈ, ਰਾਤ ਨੂੰ ਘਰਾਂ ਨੂੰ ਬੀਬੀਆਂ ਚਲੀਆਂ ਜਾਣਗੀਆਂ, ਵੀ ਇਹਨਾਂ ਦਾ ਖੇਲਾ ਖਿਲਾਰ ਦਾਂਗੇ, ਪਰ ਅਸੀਂ ਡਰਦੇ ਨਹੀਂ, ਅਸੀਂ ਆਪਦੇ ਬੱਚਿਆਂ ਤੋਂ ਮੂਹਰੇ ਮਰਾਂਗੇ।
ਤਾਂ ਇਹ ਪੰਜਾਬ ਦੇ ਉਹ ਲੋਕ ਨੇ, ਅਖਾੜਾ ਪਿੰਡ ਆ, ਜਗਰਾਉਂ ਏਰੀਆ ਦਾ ਪਿੰਡ, ਜਿੱਥੇ ਕਿ ਸਾਰਾ ਪਿੰਡ ਆ ਜਿਹੜਾ ਉਹ ਇੱਕ ਪਾਸੇ ਆ ਕਿ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ, ਪਰ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਇਹ ਫੈਕਟਰੀ ਲਵਾਉਣ ਦੇ ਹੱਕ ਵਿੱਚ ਨੇ। ਤਾਂ ਤੁਹਾਨੂੰ ਇਹ ਗੱਲ ਕਿਵੇਂ ਲੱਗੀ? ਪਿੰਡ ਦੇ ਲੋਕਾਂ ਦਾ ਸਹਿਯੋਗ, ਪਿੰਡ ਦੇ ਲੋਕਾਂ ਦੀ ਆਵਾਜ਼ ਕੀ ਤੁਸੀਂ ਅੱਗੇ ਤੱਕ ਪਹੁੰਚਾਓਗੇ? ਜੁੜੇ ਰਹੋ ਦੁਨੀਆ ਦੇ ਨਾਲ।